ਆਨਲਾਈਨ ਦੇ ਵਿੱਚ ਯਾਰ ਗੂਗਲ ਦਾ ਇੱਕ ਬਹੁਤ ਸੋਹਣਾ ਟੂਲ ਹੈ, ਗੂਗਲ ਮਾਈ ਬਿਜ਼ਨਸ।
ਹੂੰ
ਠੀਕ ਹੈ, ਲੋਕਲ ਬਿਜ਼ਨਸ ਵਾਸਤੇ ਬਹੁਤ ਵਧੀਆ ਟੂਲ ਹੈ ਇਹ।
ਕੀ ਉਹਦੇ ਚ ਹੁੰਦਾ ਕੀ ਹੈ ਫਿਰ? ਇਨਫਲੂਐਂਸਰ ਮਾਰਕੀਟਿੰਗ ਕੀ ਹੁੰਦਾ, ਜੇ ਸੌਖਾ ਕਰਕੇ ਸਮਝਾਉਣਾ ਤਾਂ?
ਮਸ਼ਹੂਰ ਲੋਕਾਂ ਤੋਂ ਆਪਦੀ ਐਡ ਕਰਾਉਣਾ।
ਕੀ ਹੁੰਦਾ ਰਾਇਲਟੀ, ਜੇ ਤੁਸੀਂ ਇਹ ਦੱਸੋਗੇ ਥੋੜਾ ਜਿਹਾ?
ਸੌਖਾ ਕਰਕੇ ਕਹਾਂ ਤਾਂ ਦਲਾਲੀ। ਜੇ ਤੁਸੀਂ ਕੈਮਰਾ ਫੇਸ, ਕੈਮਰਾ ਸ਼ਾਈ ਨਹੀਂ ਹੈਗੇ, ਠੀਕ ਹੈ, ਕੈਮਰਾ ਫੇਸ ਕਰੋ, ਰੀਲਸ ਬਣਾਓ ਆਪਦੀਆਂ, ਆਪਦੇ ਬਾਰੇ ਦੱਸੋ ਲੋਕਾਂ ਨੂੰ ਕਿ ਅਸੀਂ ਆਹ ਚੀਜ਼ ਕਰਦੇ ਹਾਂ।
ਹੂੰ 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 ਜੇ ਮੈਂ ਮਾਰਕੀਟਿੰਗ ਦੇ ਤਰੀਕੇ ਦੱਸਾਂ, ਪੁੱਛਾਂ ਨਾ ਕਿ ਕਿਹੜੇ ਉਹ ਪਾਰਟਿਕੂਲਰ ਤਰੀਕੇ ਨੇ ਡਿਫਰੈਂਟ ਜਿਹਦੇ ਨਾਲ ਆਪਾਂ ਆਪਣੇ ਗਾਹਕ ਨੂੰ ਅਵੇਅਰ ਕਰ ਸਕਦੇ ਹਾਂ, ਆਪਾਂ ਚੰਗੀ ਸੇਲ ਵਧਾ ਸਕਦੇ ਹਾਂ ਆਪਣੀ, ਰਾਈਟ? ਕਿਸੇ ਨੇ ਫੂਡ ਦਾ ਕੰਮ ਕੀਤਾ, ਆਪਣੇ ਨਵੇਂ ਬੱਚੇ ਬਹੁਤ ਕਰ ਰਹੇ ਆ, ਤਾਂ ਦੋ ਹਜ਼ਾਰ ਚੌਵੀ ਵਿੱਚ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਮਾਰਕੀਟਿੰਗ ਦੇ ਵਿੱਚ ਆਪਦੇ ਆਪ ਨੂੰ ਪ੍ਰਮੋਟ ਕਰਨ ਲਈ?
ਸਭ ਤੋਂ ਅਫੋਰਡੇਬਲ ਸੋਰਸ ਹੈ ਜੋ Social Media ਹੈ।
ਹੂੰ
ਠੀਕ ਹੈ, ਤੁਸੀਂ ਫੇਸਬੁੱਕ ਨੂੰ, ਇੰਸਟਾਗ੍ਰਾਮ ਨੂੰ ਯੂਜ਼ ਕਰੋ ਆਪਦੇ ਆਪ ਨੂੰ ਪ੍ਰੋਪਰਲੀ ਪ੍ਰਮੋਟ ਕਰਨ ਵਾਸਤੇ।
ਹੂੰ ਹੂੰ ਹੂੰ
ਇਹ ਟੂਲ ਜਿਹੜੇ ਸੋਸ਼ਲ ਮੀਡੀਆ ਦੇ ਟੂਲਸ ਹੋ ਗਏ, ਫੇਸਬੁੱਕ ਕਹਿ ਦਿੰਦੇ ਆਪਾਂ, ਇੰਸਟਾਗ੍ਰਾਮ, ਹੋਰ ਵੀ ਕਈ ਪਲੇਟਫਾਰਮਸ ਆ ਜਿਹੜੇ ਵਾਇਰਲ ਪਲੇਟਫਾਰਮ, ਆਪਾਂ ਸਿਰਫ ਉਹਨਾਂ ਦੀ ਗੱਲ ਕਰ ਰਹੇ ਹਾਂ।
ਹੂੰ ਹੂੰ
ਠੀਕ ਹੈ, ਫੇਸਬੁੱਕ, ਇੰਸਟਾਗ੍ਰਾਮ, ਇਹਨਾਂ ਦੀ ਲੋੜ ਇੱਕ ਨਾਰਮਲ ਗਰੋਸਰੀ ਸਟੋਰ ਤੋਂ ਲੈ ਕੇ ਐਮ ਐਨ ਸੀਜ਼ ਸਾਰੇ ਇਸ ਨੂੰ ਆਪਦੇ ਬਿਜ਼ਨਸ ਯੂਟਿਲਾਈਜ਼ ਕਰ ਰਹੇ ਆ।
ਹੂੰ ਹੂੰ
ਤੁਸੀਂ ਕੋਈ ਵੀ ਵੱਡਾ ਬ੍ਰਾਂਡ ਚੱਕ ਲਓ, ਉਹ ਸੋਸ਼ਲ ਮੀਡੀਆ ਤੇ ਪ੍ਰੋਪਰਲੀ ਐਕਟਿਵ ਹੈ।
ਤੇ ਕੀ ਸੋਸ਼ਲ ਮੀਡੀਆ ਦੀ ਰੀਚ ਵਧਾਉਣ ਲਈ ਇਕੱਲੇ ਆਫਰ ਜਾਂ ਫੋਟੋਆਂ ਖਿੱਚ ਕੇ ਪਾਉਣੀਆਂ ਐਨਫ ਹੈ, ਮਤਲਬ ਬਹੁਤ ਹੈ ਕਿ? ਕਿਉਂਕਿ ਕਈ ਬੰਦੇ ਕਹਿੰਦੇ ਆ ਕਿ ਬਾਈ ਅਸੀਂ ਸੋਸ਼ਲ ਮੀਡੀਆ ਸ਼ੁਰੂ ਤਾਂ ਕੀਤਾ ਸੀ, ਯਾਰ ਸਾਡੇ ਤਾਂ ਫੋਲੋਅਰ ਨਹੀਂ ਆ ਰਹੇ, ਅਸੀਂ ਐਡ ਲਵਾਈਏ ਕਿ ਨਾ ਲਵਾਈਏ, ਐਡ 'ਤੇ ਕਿੰਨਾ ਕੁ ਫਾਇਦਾ ਨਿਕਲਦਾ। ਜੇ ਇੱਕ ਉਹ ਇੱਕ ਬਿਜ਼ਨਸ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋਗੇ ਕਿ ਯਾਰ ਜੇ ਕੋਈ ਆਮ ਬਿਜ਼ਨਸ ਹੈ, ਉਹਨੂੰ ਆਪਦਾ ਸੋਸ਼ਲ ਮੀਡੀਆ ਕਿਵੇਂ ਅੱਗੇ, ਕੀ ਉਹ ਚਾਰ ਪੰਜ ਤਰੀਕਾ ਤਰੀਕੇ ਹੈ ਕਿ ਜੇ ਮੈਂ ਆਪਦੇ ਸੋਸ਼ਲ ਮੀਡੀਆ ਨੂੰ ਉਸ ਹਿਸਾਬ ਨਾਲ ਮੈਨੇਜ ਕਰਾਂ ਤਾਂ ਉਹ ਮੇਰੀ ਰੀਚ ਹੈ ਜਿਹੜੀ ਉਹ ਚੰਗੀ ਹੋ ਜੂਗੀ?
ਇਹਦਾ ਇੱਕ ਬਹੁਤ ਸਿੰਗਲ ਜਿਹਾ ਸੋਰਸ ਹੈ, ਕੰਸਿਸਟੈਂਸੀ ਰੱਖੋ।
ਹੂੰ
ਤੁਸੀਂ ਚਾਹੇ ਕੁਝ ਵੀ ਪੋਸਟ ਕਰ ਰਹੇ ਹੋ, ਉਹਨੂੰ ਕੰਸਿਸਟੈਂਟਲੀ ਪੋਸਟ ਕਰੋ। ਇਹ ਨਹੀਂ ਹੈ ਕਿ ਹਫਤੇ 'ਚ ਇੱਕ ਅੱਧੀ ਵਾਰੀ ਪੋਸਟ ਪਾਤੀ ਤੇ ਤੁਸੀਂ ਕਹੋਗੇ ਰਿਜ਼ਲਟ ਆਊਗਾ, ਉਹ ਚੀਜ਼ ਨਹੀਂ ਹੈਗੀ ਯਾਰ।
ਹੂੰ ਹੂੰ
ਸੋਸ਼ਲ ਮੀਡੀਆ ਗਰੋ ਕਰਨ ਤੇ ਚਾਰ ਪੰਜ ਮਹੀਨੇ ਲੈਂਦਾ।
ਹੂੰ
ਠੀਕ ਹੈ, ਆਪਦੇ ਆਪ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰੋ, ਕੰਸਿਸਟੈਂਸ ਰੱਖੋ ਉਸ 'ਤੇ, ਕੋਸ਼ਿਸ਼ ਕਰੋ ਡੇਲੀ ਦੀਆਂ ਇੱਕ ਦੋ ਪੋਸਟ ਪਾਓ। ਠੀਕ ਹੈ, ਥੋੜ੍ਹਾ ਟ੍ਰੈਂਡ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿਵੇਂ ਸੋਸ਼ਲ ਮੀਡੀਆ 'ਤੇ ਨਾ ਹਰ ਪੰਦਰਾਂ ਵੀਹ ਦਿਨਾਂ ਬਾਅਦ ਇੱਕ ਨਵਾਂ ਟ੍ਰੈਂਡ ਆ ਜਾਂਦਾ।
ਹੂੰ
ਠੀਕ ਹੈ, ਫਿਰ ਚਾਹੇ ਉਹ ਵੀਡੀਓ ਬਣਾਉਣ ਦਾ ਤਰੀਕਾ ਹੋਵੇ, ਜੇ ਤੁਸੀਂ ਕੈਮਰਾ ਫੇਸ, ਕੈਮਰਾ ਸ਼ਾਈ ਨਹੀਂ ਹੈਗੇ, ਠੀਕ ਹੈ, ਕੈਮਰਾ ਫੇਸ ਕਰੋ, ਰੀਲਸ ਬਣਾਓ ਆਪਦੀਆਂ, ਆਪਦੇ ਬਾਰੇ ਦੱਸੋ ਲੋਕਾਂ ਨੂੰ ਕਿ ਅਸੀਂ ਆਹ ਚੀਜ਼ ਕਰਦੇ ਹਾਂ, ਕਿਉਂ ਅਸੀਂ ਲੋਕਾਂ ਤੋਂ ਅਲੱਗ ਹੈ।
ਹੂੰ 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 ਇੱਥੇ ਮੈਂ ਥੋੜ੍ਹੀਆਂ ਜਿਹੀਆਂ ਹੋਰ ਗੱਲਾਂ ਲੈ ਕੇ ਆਉਣਾ ਹੈ ਨਾ ਕਿ ਜਿਵੇਂ ਆਪਣੇ ਉਹ ਬਾਹਰ ਕੈਨੇਡਾ ਵਾਲੇ ਗੱਡੀਆਂ ਵਾਲੇ ਕਰ ਰਹੇ ਆ, ਡੀਲਰਸ਼ਿਪ ਵਾਲੇ, ਹੈ ਨਾ, ਕੁੜੀਆਂ ਨੂੰ ਓਬਜੈਕਟੀਫਾਈ ਕਰਕੇ ਮਾਰਕੀਟਿੰਗ ਕਰ ਰਹੇ ਆ, ਕਿਸ ਲੈਵਲ ਤੱਕ ਉਹ ਕਾਮਯਾਬ ਹੈ, ਕਿਸ ਲੈਵਲ ਤੱਕ ਨਹੀਂ ਕਾਮਯਾਬ? ਕੀ ਉਹ ਕਰਨੀ, ਕੀ ਉਹ ਈਜ਼ੀ ਤਰੀਕਾ ਹੈ ਸੋਸ਼ਲ ਮੀਡੀਆ ਦੇ ਫੋਲੋਅਰ ਲੈਣ ਦਾ ਤੇ ਮਾਰਕੀਟਿੰਗ ਕਰਨ ਦਾ ਜਾਂ ਨਹੀਂ? ਤੇਰਾ ਤੇਰਾ ਪਰਸਪੈਕਟਿਵ ਇਹਦੇ ਤੇ ਕੀ ਹੈ?
ਯਾਰ ਜੇ ਟ੍ਰੈਂਡ ਦੀ ਗੱਲ ਕਰਾਂ ਤਾਂ ਲੋਕ ਯੂਜ਼ ਕਰਦੇ ਆ ਤੇ ਚੱਲ ਵੀ ਪੈਂਦਾ, ਲੋਕੀ ਦੇਖਣਾ ਹੀ ਉਹ ਸਭ ਚਾਹੁੰਦੇ, ਠੀਕ ਹੈ,
ਹੂੰ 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 ਤੇ ਕੀ ਉਹਦੇ ਤੋਂ ਸੇਲ ਨਿਕਲ ਰਹੀ ਹੋਊਗੀ?
ਨਿਕਲਦੀ ਹੈ। ਜੇ ਇਨ ਪਰਸਪੈਕਟਿਵ ਆਫ ਤੁਸੀਂ ਬਿਜ਼ਨਸ ਪੁੱਛੋ ਤਾਂ ਉਹ ਚੀਜ਼ ਇਫੈਕਟਿਵ ਹੈਗੀ ਹੈ।
ਕਿਉਂਕਿ ਇੱਕ ਨਾ ਆਪਣੇ ਆਪਣੇ ਮਤਲਬ ਕੁੜੀਆਂ ਨੂੰ ਜਾਂ ਇਨਫਲੂਐਂਸਰਾਂ ਨੂੰ ਉਸ ਚੀਜ਼ ਦਾ ਘੱਟ ਆਈਡੀਆ ਹੈ। ਹੁਣ ਇਹਨਾਂ ਦਾ ਬਾਈ ਜੀ ਆਟੋ ਵਾਲਿਆਂ ਦਾ ਕਾਫੀ ਚੱਲਿਆ ਸੀ ਰੌਲਾ ਜਿਹਾ, ਅਤੇ ਉਹ ਜਿਹੜੇ ਉਹਨਾਂ ਦੀ ਕੁੜੀ ਕੰਮ ਕਰਦੀ ਸੀ ਰੁਖਸਾਰ ਜੀ ਨੇ ਬਹੁਤ ਚੰਗਾ ਟਰੈਫਿਕ ਲਿਆ ਕੇ ਦਿੱਤਾ ਉਹਨਾਂ ਦੇ, ਅਤੇ ਉਹਨੇ ਹੁਣ ਆਪਦਾ ਕੰਮ ਕਰ ਲਿਆ, ਅਤੇ ਉਹ ਉਹਨਾਂ ਦੀਆਂ ਰੀਲਾਂ ਤੋਂ ਪਤਾ ਲੱਗਦਾ ਵੀ ਉਹ ਰੋਇਲਟੀ ਮੰਗਦੀ ਸੀ। ਹੁਣ ਉਹ ਅਗਲੀ ਕਹਿੰਦੀ ਵੀ ਮੈਂ ਤੁਹਾਨੂੰ ਇੰਨਾ ਟਰੈਫਿਕ ਲਿਆ ਕੇ ਦਿੱਤਾ, ਇੰਨੀ ਸੇਲ ਲਿਆ ਕੇ ਦਿੱਤੀ, ਤਾਂ ਮੈਨੂੰ ਰੋਇਲਟੀ ਦਿਓ। ਆਪਣੇ ਬੰਦਿਆਂ ਨੂੰ ਤਾਂ ਸ਼ਾਇਦ ਰੋਇਲਟੀ ਪਤਾ ਹੀ ਨਹੀਂ ਕੀ ਹੁੰਦਾ। ਕੀ ਹੁੰਦਾ ਰੋਇਲਟੀ, ਜੇ ਤੁਸੀਂ ਇਹ ਦੱਸੋਗੇ ਥੋੜ੍ਹਾ ਜਿਹਾ?
ਸੌਖਾ ਕਰਕੇ ਕਹਾਂ ਤਾਂ ਦਲਾਲੀ, ਬਹੁਤ ਸੌਖੀ ਭਾਸ਼ਾ 'ਚ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਉਹ ਕਹਿੰਦੇ ਕਿ ਤੁਹਾਨੂੰ ਜਿੰਨਾ ਬਿਜ਼ਨਸ ਜਨਰੇਟ ਹੋ ਰਿਹਾ, ਠੀਕ ਹੈ, ਉਸ ਤੋਂ ਸਾਨੂੰ ਇੱਕ ਪਰਸੈਂਟੇਜ ਦਿਓ, ਦੋ ਪਰਸੈਂਟ, ਤਿੰਨ ਪਰਸੈਂਟ, ਪੰਜ ਪਰਸੈਂਟ, ਕਿੰਨਾ ਵੀ ਹੋ ਸਕਦਾ ਉਹ, ਠੀਕ ਹੈ।
ਹੂੰ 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 ਹੂੰ।
ਉਹ ਕੋਈ ਕਿੰਨੀ ਮੰਗ ਸਕਦਾ, ਕੋਈ ਕਿੰਨੀ
ਤੇ ਕੀ ਮਾਰਕੀਟਿੰਗ ਵਾਲੇ ਬੰਦੇ ਲਈ ਰੋਇਲਟੀ ਮੰਗਣੀ ਜਾਇਜ਼ ਹੈ?
ਨਹੀਂ।
ਹੂੰ।
ਮਤਲਬ ਮੈਂ ਐਥੀਕਲ ਨਹੀਂ ਮੰਨਦਾ।
ਰੀਜ਼ਨ?
ਰੀਜ਼ਨ ਯਾਰ, ਤੁਸੀਂ ਅਗਲੇ ਦੀ ਮਾਰਕੀਟਿੰਗ ਕੀਤੀ, ਉਹਦੇ ਵਾਸਤੇ ਉਸ ਨੂੰ ਇੱਕ ਅਮਾਉਂਟ ਪੇ ਕਰ ਚੁੱਕੇ ਹੈ, ਠੀਕ ਹੈ।
ਹੂੰ ਹੂੰ
ਜਾਂ ਤਾਂ ਤੁਸੀਂ ਪ੍ਰੀਵੀਅਸਲੀ ਗੱਲ ਹੀ ਇਸ ਨੋਟ ਤੇ ਕਰੋ ਕਿ ਅਸੀਂ ਫੀਸ ਨਹੀਂ ਲਵਾਂਗੇ, ਅਸੀਂ ਰੋਇਲਟੀ ਤੇ ਜਾਂ ਕਮਿਸ਼ਨ ਤੇ ਕੰਮ ਕਰਾਂਗੇ।
ਹੂੰ ਹੂੰ ਹੂੰ। ਹਾਂ, ਇਸ ਤੋਂ ਬਾਅਦ ਕੋਈ ਇਮੀਗ੍ਰੇਸ਼ਨ ਵਾਲਾ ਬੰਦਾ ਆਪਣਾ, ਉਹ ਬਹੁਤ ਕੰਮ ਨੇ, ਜਾਂ ਫੂਡ ਵਾਲਾ ਬੰਦਾ, ਉਹਨੇ ਆਪਦੀ ਮਾਰਕੀਟਿੰਗ ਕਰਨੀ ਹੈ। ਇੱਕ ਤਰੀਕਾ ਹੈ ਕਿ ਉਹ ਆਪਦੇ ਸੋਸ਼ਲ ਮੀਡੀਆ ਪਾਉਣ, ਰਾਈਟ? ਹੋਰ ਕਿਹੜੇ ਕਿਹੜੇ ਤਰੀਕੇ ਨੇ ਇੱਦਾਂ ਦੇ?
ਆਫਲਾਈਨ ਦੇ ਵਿੱਚ ਜਾਣਾ ਚਾਹੋਗੇ ਜਾਂ ਆਨਲਾਈਨ ਨੂੰ ਹੀ ਹੋਰ ਡਿਸਕਸ ਕਰੀਏ?
ਆਨਲਾਈਨ ਦੇ ਵਿੱਚ ਹੀ ਆਪਾਂ ਦੇਖਦੇ ਹਾਂ ਤਾਂ।
ਆਨਲਾਈਨ ਦੇ ਵਿੱਚ ਯਾਰ ਗੂਗਲ ਦਾ ਇੱਕ ਬਹੁਤ ਸੋਹਣਾ ਟੂਲ ਹੈ, ਗੂਗਲ ਮਾਈ ਬਿਜ਼ਨਸ, ਠੀਕ ਹੈ।
ਹੂੰ।
ਲੋਕਲ ਬਿਜ਼ਨਸ ਵਾਸਤੇ ਬਹੁਤ ਵਧੀਆ ਟੂਲ ਹੈ ਇਹ ਗੂਗਲ ਮਾਈ ਬਿਜ਼ਨਸ।
ਕੀ ਉਹਦੇ 'ਚ ਹੁੰਦਾ ਕੀ ਹੈ ਪਾਰਟਿਕੂਲਰ?
ਤੁਸੀਂ ਗੂਗਲ ਤੇ ਜਿਵੇਂ ਸਰਚ ਕਰੋਗੇ ਕੁਝ ਵੀ, ਯੂਜ਼ਰਸ ਵੀ ਮੋਸਟਲੀ ਆਪਣੇ ਸਰਚ ਕਰਦੇ ਹੁੰਦੇ ਆ ਕਿ X Y Z shop near me, ਠੀਕ ਹੈ।
ਹੂੰ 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 ਹੂੰ
ਤਾਂ ਸਭ ਤੋਂ ਪਹਿਲਾਂ ਨਾ ਗੂਗਲ ਦੀਆਂ ਤਿੰਨ ਚਾਰ ਪ੍ਰੋਫਾਈਲਾਂ ਆ ਜਾਂਦੀਆਂ, ਜਿੱਥੇ ਕਾਲ ਬਟਨ ਵੀ ਲੱਗਿਆ ਹੁੰਦਾ, ਡਾਇਰੈਕਸ਼ਨ ਬਟਨ ਵੀ ਲੱਗਿਆ ਹੁੰਦਾ।
ਹੂੰ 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 ਹੂੰ
ਉਹ ਗੂਗਲ ਮਾਈ ਬਿਜ਼ਨਸ ਦੀ ਪ੍ਰੋਫਾਈਲ ਹੁੰਦੀ, ਉਹ ਕੰਪਲੀਟਲੀ ਫ੍ਰੀ ਅਵੇਲੇਬਲ ਹੈ, ਠੀਕ ਹੈ।
ਹੂੰ
ਉਹਨੂੰ ਕੋਈ ਵੀ ਆਪਦੇ ਬਿਜ਼ਨਸ ਤੇ ਬਣਾ ਸਕਦਾ। ਛੋਟਾ ਜਿਹਾ ਵੈਰੀਫਿਕੇਸ਼ਨ ਪ੍ਰੋਸੈਸ ਹੁੰਦਾ, ਐਡਰੈਸ ਨੰਬਰ ਵੈਰੀਫਿਕੇਸ਼ਨ ਵਗੈਰਾ ਦਾ, ਠੀਕ ਹੈ।
ਹੂੰ।
ਉਹ ਇੱਕ ਨਾਰਮਲ ਪਰਸਨ ਵੀ ਆਪਦੇ ਫੋਨ ਤੋਂ ਬੜੇ ਈਜ਼ੀਲੀ ਕਰ ਸਕਦਾ।
ਇਨਫਲੂਐਂਸਰ ਮਾਰਕੀਟਿੰਗ ਕੀ ਹੁੰਦਾ, ਜੇ ਸੌਖਾ ਕਰਕੇ ਸਮਝਾਉਣਾ ਤਾਂ?
ਮਸ਼ਹੂਰ ਲੋਕਾਂ ਤੋਂ ਆਪਦੀ ਐਡ ਕਰਾਉਣਾ, ਜਿਵੇਂ ਪਹਿਲਾਂ ਵੱਡੇ ਸੈਲੀਬ੍ਰਿਟੀਜ਼ ਤੋਂ ਕਰਾਈ ਜਾਂਦੀ ਸੀ, ਠੀਕ ਹੈ।
ਹੂੰ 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 ਹੂੰ
ਹੁਣ ਹਰ ਏਰੀਆ ਦੇ ਵਿੱਚ ਕੁਝ ਸਿਟੀ ਦੇ ਆਪਦੇ ਇਨਫਲੂਐਂਸਰ ਹੁੰਦੇ ਆ, ਠੀਕ ਹੈ।
ਹੂੰ
ਚਾਹੇ ਉਹ ਕੋਈ ਵੀ ਸ਼ਹਿਰ ਚੱਕ ਲਓ, ਹਰ ਸ਼ਹਿਰ ਦੇ ਵਿੱਚ ਕੁਝ ਦਸ ਬਾਰਾਂ ਲੋਕ ਹੁੰਦੇ ਜੋ ਸੋਸ਼ਲ ਮੀਡੀਆ ਦੇ ਸ਼ਹਿਰ ਬਾਰੇ ਪੋਸਟ ਕਰ ਰਹੇ ਹੁੰਦੇ ਆ।
ਹੂੰ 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 ਹੂੰ
ਉਹ ਤੁਹਾਡੇ ਸ਼ਹਿਰ ਦੇ ਇਨਫਲੂਐਂਸਰ ਹੈ, ਠੀਕ ਹੈ। ਤੁਸੀਂ ਉਹਨਾਂ ਨੂੰ ਆਪਦੀ ਦੁਕਾਨ ਤੇ ਬੁਲਾਓ, ਉਹਨਾਂ ਤੋਂ ਆਪਦੀ ਐਡ ਕਰਾਓ, ਠੀਕ ਹੈ।
ਹੂੰ
ਉਹ ਤੁਹਾਨੂੰ ਠੀਕ ਠਾਕ ਅੱਛਾ ਰਿਸਪੌਂਸ ਦੇ ਦਿੰਦੇ ਆ, ਠੀਕ ਹੈ।
ਹੂੰ ਹੂੰ ਹੂੰ।
ਉੱਥੋਂ ਸੋਹਣਾ ਰਿਸਪੌਂਸ ਨਿਕਲਦਾ।
ਔਰ ਹੋਰ ਕਿਹੜਾ ਤਰੀਕਾ ਹੈ?
ਠੀਕ ਹੈ। ਐਸ ਜੀ ਮੈਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਬਿਜ਼ਨਸ ਐਡ ਨੂੰ ਕੁਝ ਸਮਝਦੇ ਨਹੀਂ ਆਪਣੇ ਇੱਥੇ।
ਹੂੰ
ਬਠਿੰਡੇ ਦੇ ਵਿੱਚ ਅੱਜ ਵੀ ਕੋਈ ਇਮੀਗ੍ਰੇਸ਼ਨ ਵਾਲਾ ਨਹੀਂ ਹੈਗਾ ਜੋ ਐਸ ਦੇ ਤਰੀਕੇ ਨਾਲ ਕੰਮ ਕਰਾ ਰਿਹਾ ਹੋਵੇ।
ਹੂੰ
ਉਹ ਇਹਨਾਂ ਚੀਜ਼ਾਂ ਨੂੰ ਮੰਨ ਹੀ ਨਹੀਂ ਰਹੇ ਕੁਛ, ਜਦਕਿ ਇਹ ਬਹੁਤ ਰਿਸਪੌਂਸਿਵ ਐਕਟੀਵਿਟੀਜ਼ ਹੈ ਇਹ, ਜੋ ਤੁਹਾਨੂੰ ਇੱਕ ਅੱਛੀ ਖਾਸੀ ਰੈਵਨਿਊ ਜਨਰੇਟ ਕਰਕੇ ਦੇ ਸਕਦੀ ਹੈ, ਠੀਕ ਹੈ।
ਹੂੰ ਹੂੰ ਹੂੰ
ਆਫਟਰ that ਫਿਰ ਈਮੇਲ ਮਾਰਕੀਟਿੰਗ ਆ ਜਾਂਦੀ ਹੈ, ਠੀਕ ਹੈ, ਜਿਹਦੇ 'ਚ ਤੁਸੀਂ ਇੱਕ ਈਮੇਲ ਦਾ ਡਾਟਾ ਲੈ ਕੇ, ਠੀਕ ਹੈ, ਉਹ
ਹੂੰ। ਉਹ ਤਾਂ ਚਲੋ ਆਪਣੇ ਇੰਡੀਆ 'ਚ ਉਹ ਥੋੜ੍ਹਾ ਘੱਟ ਐਫੀਸ਼ੀਐਂਟ ਆ, ਮਤਲਬ ਬਿਜ਼ਨਸ ਟੂ ਬਿਜ਼ਨਸ ਡਿਪੈਂਡ ਆ, ਛੋਟਿਆਂ 'ਚ ਨਹੀਂ ਉਹ ਚੱਲਦਾ।
ਕਾਰਪੋਰੇਟ ਵੱਡੇ ਬਿਜ਼ਨਸਿਸ ਚੱਲਦਾ, ਛੋਟਿਆਂ ਦੇ ਵਿੱਚ ਇਹਦਾ ਕੋਈ ਬੈਨੀਫਿਟ ਬੈਨੀਫਿਟ ਬੈਨੀਫੀਸ਼ੀਅਲ ਨਹੀਂ ਹੈਗਾ ਇਹ।
ਹਾਂ, ਹੋਰ ਇਹਦੇ ਤੋਂ ਬਿਨਾਂ ਹੋਰ ਕੁਛ?
ਇਸ ਤੋਂ ਇਲਾਵਾ ਯਾਰ ਮੈਨੂੰ ਨਹੀਂ ਲੱਗਦਾ ਡਿਜੀਟਲ ਦਾ ਕੋਈ ਲੋਕਲ ਬਿਜ਼ਨਸਿਸ ਵਾਸਤੇ ਇਸ ਤੋਂ ਵਧੀਆ ਕੋਈ ਸੋਰਸਿਸ ਹੈਗੇ ਆ।